ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਜਤਿੰਦਰ ਸਿੰਘ ਖਹਿਰਾ। ਇੱਕ ਖਬਰ ਜਿਹੜੀ ਮੈਂ ਬਾਰ-ਬਾਰ ਕਹਿੰਦਾ ਕਿ ਉਹਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਆ। ਇਸ ਪਿੰਡ ਦਾ ਮੁੰਡਾ ਗੌਰਵ ਗਿੱਲ, ਜਿਹਨੇ ਦੋ ਭੈਣਾਂ, ਚਾਚੇ ਤਾਏ ਦੀਆਂ ਕੁੜੀਆਂ, ਉਹਨਾਂ ਨੂੰ ਨਿਊ ਜਰਸੀ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ। ਇੱਕ ਭੈਣ ਜਸਵੀਰ ਕੌਰ ਜਿਹੜੀ ਕਿ ਪ੍ਰੈਗਨੈਂਟ ਸੀ, ਉਹ ਵਿਚਾਰੀ ਦੀ ਮੌਕੇ ਦੇ ਉੱਤੇ ਮੌਤ ਹੁੰਦੀ ਹੈ ਤੇ ਦੂਸਰੀ ਗਗਨ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਫਿਲਹਾਲ ਮੈਂ ਹੁਸੈਨਪੁਰ ਦੇ ਪਿੰਡ 'ਚ ਹਾਂ, ਜਿੱਥੇ ਦਾ ਉਹ ਮੁੰਡਾ ਗੌਰਵ ਗਿੱਲ ਦੱਸਿਆ ਜਾ ਰਿਹਾ। ਮੈਂ ਕੋਸ਼ਿਸ਼ ਕਰ ਰਿਹਾ ਸੀਗਾ ਕਿ ਉਹਨਾਂ ਦੇ ਪਰਿਵਾਰ ਤੋਂ ਪੁੱਛਿਆ ਜਾਵੇ ਕਿ ਕੀ ਗੱਲਬਾਤ ਆ। ਫਿਲਹਾਲ ਉਹ ਗਲੀ ਹੈ ਜਿੱਥੇ ਉਹ ਗੌਰਵ ਰਹਿ ਰਿਹਾ ਸੀਗਾ। ਲਾਸਟ ਦੇ ਉੱਤੇ ਅ, ਤੁਸੀਂ ਦੇਖ ਰਹੇ ਹੋਵੋਗੇ ਕਿ ਤ- ਤਿਰੰਗਾ ਜਿਹੜਾ ਆ ਉਹ ਅ, ਲਟਕ ਰਿਹਾ, ਉਹ ਇਹ ਘਰ ਉਸ ਗੌਰਵ ਦਾ ਦੱਸਿਆ ਜਾ ਰਿਹਾ। ਪੰਜਾਬ ਦੇ ਹਾਲਾਤ ਇਦਾਂ ਦੇ ਨੇ ਕਿ ਪੰਜਾਬ ਦੀਆਂ ਪੰਜਾਬ ਦੇ ਬਹੁਤੇ ਮੁੰਡੇ ਕੁੜੀਆਂ ਵਿਦੇਸ਼ਾਂ 'ਚ ਰਹਿੰਦੇ ਨੇ, ਰੋਜ਼ੀ ਰੋਟੀ ਕਮਾਉਣ ਜਾਂਦੇ ਨੇ, ਪਰ ਕਈ ਵਾਰ ਕਿਉਂਕਿ ਕੈਨੇਡਾ ਨੂੰ ਮੈਂ ਕਵਰ ਕਰਦਾ ਰਿਹਾ ਹਾਂ, ਕੈਨੇਡਾ ਦੇ ਵਿੱਚ ਅਸੀਂ ਕਵਰ ਕਰਦੇ ਰਹੇ ਹਾਂ ਕਿ ਬੜਾ ਸਟ੍ਰੈਸ ਹੈ, ਬਹੁਤ ਕੁਝ ਹੋ ਰਿਹਾ, ਹਾਰਟ ਅਟੈਕ ਹੋ ਰਹੇ ਆ, ਪਰ ਫਿਲਹਾਲ ਇਦਾਂ ਦੀ ਗੱਲ ਨਹੀਂ ਸੀ ਸੁਣੀ ਕਿ ਪੰਜਾਬੀ ਕਮਿਊਨਿਟੀ ਵਾਲੇ ਪੰਜਾਬੀ ਬੰਦਿਆਂ ਦੇ ਉੱਤੇ ਗੋਲੀਆਂ ਚਲਾ ਦੇਣ, ਉਹ ਵੀ ਦੋ ਕੁੜੀਆਂ ਦੇ ਉੱਤੇ। ਫਿਲਹਾਲ ਮੈਂ ਗੌਰਵ ਦੇ ਘਰ ਦੇ ਬਾਹਰ ਹਾਂ ਕਿਉਂਕਿ ਅਨਫੋਰਚੂਨੇਟਲੀ ਉਹਨਾਂ ਦੇ ਮਦਰ ਜਿਹੜੇ ਨੇ ਉਹ ਕਹਿੰਦੇ ਠੀਕ ਨਹੀਂ ਦੱਸੇ ਜਾ ਰਹੇ, ਗੱਲਬਾਤ ਕਰਨ ਲਈ ਕੋਈ ਨਹੀਂ ਆ। ਫਾਦਰ ਸਾਹਿਬ ਮਸਕਟ ਨੇ। ਗੌਰਵ ਨੂੰ ਕਰਜ਼ਾ ਚੱਕ ਕੇ ਤੋਰਿਆ ਸੀ, ਬਿਲਕੁਲ ਗਗਨ ਦੀ ਤਰ੍ਹਾਂ। ਗਗਨ ਦੇ ਵੀ ਘਰ ਦੀ ਹਾਲਾਤ ਸਾਨੂੰ ਦਿਖਾਏ ਆ। ਅਹ ਇਹ ਹਾਲਾਤ ਉਸ ਗੌਰਵ ਗਿੱਲ ਦੇ ਘਰ ਦੇ ਨੇ ਔਰ ਕਹਿੰਦੇ ਨੇ, ਆਂਢ ਗੁਆਂਢ ਵਾਲੇ ਕਹਿੰਦੇ ਨੇ ਕਿ ਉਹਨੇ ਤਾਂ ਕਦੀ ਕਿਸੇ ਦੇ ਵੱਟਾ ਤੱਕ ਨਹੀਂ ਮਾਰਿਆ ਤੇ ਉਹ ਕਰ ਨਹੀਂ ਸਕਦਾ, ਪਰ ਹੋ ਤੇ ਗਿਆ। ਕਿਵੇਂ ਹੋਇਆ, ਕੀ ਹਾਲਾਤ ਹੈ, ਸ਼ਾਇਦ ਇਹ ਪਤਾ ਉਦੋਂ ਲੱਗੇਗਾ ਜਦੋਂ ਇਨਵੈਸਟੀਗੇਸ਼ਨ ਹੋਏਗੀ। ਨਿਊ ਜਰਸੀ ਦਾ ਇਹ ਮਾਮਲਾ ਪੰਜਾਬ ਦੇ ਨਾਲ ਜੁੜਿਆ ਆ, ਪੰਜਾਬ ਦੇ ਛੋਟੇ-ਛੋਟੇ ਪਿੰਡਾਂ ਦੇ ਨਾਲ ਜੁੜਿਆ। ਉਹ ਪਹਿਲਾਂ ਨੂਰ ਅਹ ਨੂਰ ਮਹਿਲ ਦਾ ਉਹ ਪਿੰਡ ਸੀਗਾ ਜਿੱਥੋਂ ਮੈਂ ਪਹਿਲਾਂ ਤੁਹਾਡੇ ਨੂੰ ਤਸਵੀਰਾਂ ਦਿਖਾਈਆਂ। ਨਾਲ ਲੱਗਦਾ ਪਿੰਡ ਹੁਸੈਨਪੁਰ ਹੈ। ਗੌਰਵ ਗਿੱਲ ਮੁੰਡੇ ਦਾ ਨਾਮ ਹੈ ਜਿਸ ਨੇ ਉਹ ਦੋ ਭੈਣਾਂ ਦਾ ਅਹ ਕਤਲਾਨਾ ਉਹਨਾਂ ਦੇ ਉੱਤੇ ਹਮਲਾ ਹੈ ਤੇ ਉਹਨਾਂ ਦੇ ਵਿੱਚੋਂ ਗਗਨ ਜਿਹੜੀ ਕਿ ਛੋਟੀ ਹੈ, ਜਿਹਨੂੰ ਮਸਾਂ ਪੰਜ ਜਾਂ ਛੇ ਮਹੀਨੇ ਹੋਏ ਸੀਗੇ ਗਈ ਨੂੰ, ਉਹ ਅਜੇ ਵੀ ਮੌਤ ਤੇ ਜ਼ਿੰਦਗੀ ਦੀ ਜੰਗ ਲੜ ਰਹੀ ਹੈ। ਨਿਊ ਜਰਸੀ ਦਾ ਇਹ ਮਾਮਲਾ ਪੂਰੀ ਦੁਨੀਆ ਦੇ ਵਿੱਚ ਪੰਜਾਬ ਨੂੰ ਹਾਈਲਾਈਟ ਕਰ ਗਿਆ, ਪਰ ਕੀ ਹਾਲਾਤ ਬਣੇ ਹੋਣਗੇ, ਕਿਉਂ ਸਭ ਕੁਝ ਹੋਇਆ, ਇਹ ਤਾਂ ਸ਼ਾਇਦ ਹੁਣ ਪੁੱਛਗਿੱਛ 'ਚ ਪਤਾ ਲੱਗੇਗਾ। ਮੈਂ ਕੋਸ਼ਿਸ਼ ਕਰ ਰਿਹਾ ਸੀਗਾ ਕਿ ਇਹਦੇ ਪਿੱਛੇ ਪਤਾ ਲੱਗ ਸਕੇ ਵੀ ਕੀ ਸੀਗਾ ਇਹਨਾਂ ਦਾ, ਕਿ ਪਹਿਲਾਂ ਇਹਨਾਂ ਤੋਂ ਕੋਈ ਇਹ ਜੇ ਇੱਕ ਦੂਸਰੇ ਨੂੰ ਜਾਣਦੇ ਸੀਗੇ। ਹਾਲਾਂਕਿ ਗਗਨ ਦੇ ਪਰਿਵਾਰ ਵਾਲੇ ਵੀ ਕਹਿੰਦੇ ਆ ਵੀ ਸਾਨੂੰ ਕੋਈ ਪਤਾ ਨਹੀਂ, ਅਹ ਪਰ ਇਹ ਵੀ ਪਰਿਵਾਰ ਕਹਿੰਦਾ ਸਾਨੂੰ ਕੋਈ ਨਹੀਂ ਪਤਾ, ਕੈਮਰੇ ਦੇ ਉੱਤੇ ਨਹੀਂ ਗੱਲ ਕਰ ਸਕਦੇ, ਪਰ ਇਹਨਾਂ ਨੇ ਜੋ ਆਫ ਕੈਮਰਾ ਗੱਲਾਂ ਕੀਤੀਆਂ ਨੇ ਉਹ ਕਹਿੰਦੇ ਕਿ ਸਾਨੂੰ ਪਤਾ ਨਹੀਂ ਹੈ ਕਿ ਇੱਕ ਦੂਸਰੇ ਨੂੰ ਜਾਣਦੇ ਕਿ ਨਹੀਂ ਜਾਣਦੇ। ਇਹਨਾਂ ਦੇ ਆਂਢ ਗੁਆਂਢ ਦੇ ਲੋਕ ਵੀ ਖੜੇ ਨੇ ਜਿਹੜੇ ਕਹਿੰਦੇ ਆ ਕਿ ਸਾਨੂੰ ਇੱਥੇ ਲੱਗ ਗੌਰਵ ਬਹੁਤ ਚੰਗਾ ਸੀਗਾ, ਪੜ੍ਹਦਾ ਸੀ, ਲਿਖਦਾ ਸੀਗਾ, ਕਦੇ ਕਿਸੇ ਨਾਲ ਵੱਧ ਨਾ ਘੱਟ, ਪਰ ਕਿਉਂ ਹੋਇਆ, ਕਿਸ ਤਰੀਕੇ ਨਾਲ ਹੋਇਆ, ਹੋਇਆ ਜ਼ਰੂਰ ਹੈ। ਕੈਮਰਾਮੈਨ ਰਿੰਕੂ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, jagbani ਦੇ ਲਈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਜਤਿੰਦਰ ਸਿੰਘ ਖਹਿਰਾ। ਇੱਕ ਖਬਰ ਜਿਹੜੀ ਮੈਂ ਬਾਰ-ਬਾਰ ਕਹਿੰਦਾ ਕਿ ਉਹਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਆ। ਇਸ ਪਿੰਡ ਦਾ ਮੁੰਡਾ ਗੌਰਵ ਗਿੱਲ, ਜਿਹਨੇ ਦੋ ਭੈਣਾਂ, ਚਾਚੇ ਤਾਏ ਦੀਆਂ ਕੁੜੀਆਂ, ਉਹਨਾਂ ਨੂੰ ਨਿਊ ਜਰਸੀ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ। ਇੱਕ ਭੈਣ ਜਸਵੀਰ ਕੌਰ ਜਿਹੜੀ ਕਿ ਪ੍ਰੈਗਨੈਂਟ ਸੀ, ਉਹ ਵਿਚਾਰੀ ਦੀ ਮੌਕੇ ਦੇ ਉੱਤੇ ਮੌਤ ਹੁੰਦੀ ਹੈ ਤੇ ਦੂਸਰੀ ਗਗਨ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਫਿਲਹਾਲ ਮੈਂ ਹੁਸੈਨਪੁਰ ਦੇ ਪਿੰਡ 'ਚ ਹਾਂ, ਜਿੱਥੇ ਦਾ ਉਹ ਮੁੰਡਾ ਗੌਰਵ ਗਿੱਲ ਦੱਸਿਆ ਜਾ ਰਿਹਾ। ਮੈਂ ਕੋਸ਼ਿਸ਼ ਕਰ ਰਿਹਾ ਸੀਗਾ ਕਿ ਉਹਨਾਂ ਦੇ ਪਰਿਵਾਰ ਤੋਂ ਪੁੱਛਿਆ ਜਾਵੇ ਕਿ ਕੀ ਗੱਲਬਾਤ ਆ। ਫਿਲਹਾਲ ਉਹ ਗਲੀ ਹੈ ਜਿੱਥੇ ਉਹ ਗੌਰਵ ਰਹਿ ਰਿਹਾ ਸੀਗਾ। ਲਾਸਟ ਦੇ ਉੱਤੇ ਅ, ਤੁਸੀਂ ਦੇਖ ਰਹੇ ਹੋਵੋਗੇ ਕਿ ਤ- ਤਿਰੰਗਾ ਜਿਹੜਾ ਆ ਉਹ ਅ, ਲਟਕ ਰਿਹਾ, ਉਹ ਇਹ ਘਰ ਉਸ ਗੌਰਵ ਦਾ ਦੱਸਿਆ ਜਾ ਰਿਹਾ।
ਪੰਜਾਬ ਦੇ ਹਾਲਾਤ ਇਦਾਂ ਦੇ ਨੇ ਕਿ ਪੰਜਾਬ ਦੀਆਂ ਪੰਜਾਬ ਦੇ ਬਹੁਤੇ ਮੁੰਡੇ ਕੁੜੀਆਂ ਵਿਦੇਸ਼ਾਂ 'ਚ ਰਹਿੰਦੇ ਨੇ, ਰੋਜ਼ੀ ਰੋਟੀ ਕਮਾਉਣ ਜਾਂਦੇ ਨੇ, ਪਰ ਕਈ ਵਾਰ ਕਿਉਂਕਿ ਕੈਨੇਡਾ ਨੂੰ ਮੈਂ ਕਵਰ ਕਰਦਾ ਰਿਹਾ ਹਾਂ, ਕੈਨੇਡਾ ਦੇ ਵਿੱਚ ਅਸੀਂ ਕਵਰ ਕਰਦੇ ਰਹੇ ਹਾਂ ਕਿ ਬੜਾ ਸਟ੍ਰੈਸ ਹੈ, ਬਹੁਤ ਕੁਝ ਹੋ ਰਿਹਾ, ਹਾਰਟ ਅਟੈਕ ਹੋ ਰਹੇ ਆ, ਪਰ ਫਿਲਹਾਲ ਇਦਾਂ ਦੀ ਗੱਲ ਨਹੀਂ ਸੀ ਸੁਣੀ ਕਿ ਪੰਜਾਬੀ ਕਮਿਊਨਿਟੀ ਵਾਲੇ ਪੰਜਾਬੀ ਬੰਦਿਆਂ ਦੇ ਉੱਤੇ ਗੋਲੀਆਂ ਚਲਾ ਦੇਣ, ਉਹ ਵੀ ਦੋ ਕੁੜੀਆਂ ਦੇ ਉੱਤੇ। ਫਿਲਹਾਲ ਮੈਂ ਗੌਰਵ ਦੇ ਘਰ ਦੇ ਬਾਹਰ ਹਾਂ ਕਿਉਂਕਿ ਅਨਫੋਰਚੂਨੇਟਲੀ ਉਹਨਾਂ ਦੇ ਮਦਰ ਜਿਹੜੇ ਨੇ ਉਹ ਕਹਿੰਦੇ ਠੀਕ ਨਹੀਂ ਦੱਸੇ ਜਾ ਰਹੇ, ਗੱਲਬਾਤ ਕਰਨ ਲਈ ਕੋਈ ਨਹੀਂ ਆ। ਫਾਦਰ ਸਾਹਿਬ ਮਸਕਟ ਨੇ। ਗੌਰਵ ਨੂੰ ਕਰਜ਼ਾ ਚੱਕ ਕੇ ਤੋਰਿਆ ਸੀ ਬਿਲਕੁਲ ਗਗਨ ਦੀ ਤਰ੍ਹਾਂ। ਗਗਨ ਦੇ ਵੀ ਘਰ ਦੀ ਹਾਲਾਤ ਸਾਨੂੰ ਦਿਖਾਏ ਆ। ਇਹ ਹਾਲਾਤ ਉਸ ਗੌਰਵ ਗਿੱਲ ਦੇ ਘਰ ਦੇ ਨੇ ਔਰ ਕਹਿੰਦੇ ਨੇ, ਆਂਢ ਗੁਆਂਢ ਵਾਲੇ ਕਹਿੰਦੇ ਨੇ ਕਿ ਉਹਨੇ ਤਾਂ ਕਦੀ ਕਿਸੇ ਦੇ ਵੱਟਾ ਤੱਕ ਨਹੀਂ ਮਾਰਿਆ ਤੇ ਉਹ ਕਰ ਨਹੀਂ ਸਕਦਾ, ਪਰ ਹੋ ਤੇ ਗਿਆ। ਕਿਵੇਂ ਹੋਇਆ, ਕੀ ਹਾਲਾਤ ਹੈ, ਸ਼ਾਇਦ ਇਹ ਪਤਾ ਉਦੋਂ ਲੱਗੇਗਾ ਜਦੋਂ ਇਨਵੈਸਟੀਗੇਸ਼ਨ ਹੋਏਗੀ। ਨਿਊ ਜਰਸੀ ਦਾ ਇਹ ਮਾਮਲਾ ਪੰਜਾਬ ਦੇ ਨਾਲ ਜੁੜਿਆ ਆ, ਪੰਜਾਬ ਦੇ ਛੋਟੇ-ਛੋਟੇ ਪਿੰਡਾਂ ਦੇ ਨਾਲ ਜੁੜਿਆ। ਉਹ ਪਹਿਲਾਂ ਨੂਰ ਨੂਰ ਮਹਿਲ ਦਾ ਉਹ ਪਿੰਡ ਸੀਗਾ ਜਿੱਥੋਂ ਮੈਂ ਪਹਿਲਾਂ ਤੁਹਾਡੇ ਨੂੰ ਤਸਵੀਰਾਂ ਦਿਖਾਈਆਂ। ਨਾਲ ਲੱਗਦਾ ਪਿੰਡ ਹੁਸੈਨਪੁਰ ਹੈ। ਗੌਰਵ ਗਿੱਲ ਮੁੰਡੇ ਦਾ ਨਾਮ ਹੈ ਜਿਸ ਨੇ ਉਹ ਦੋ ਭੈਣਾਂ ਦਾ ਕਤਲਾਨਾ ਉਹਨਾਂ ਦੇ ਉੱਤੇ ਹਮਲਾ ਹੈ ਤੇ ਉਹਨਾਂ ਦੇ ਵਿੱਚੋਂ ਗਗਨ ਜਿਹੜੀ ਕਿ ਛੋਟੀ ਹੈ, ਜਿਹਨੂੰ ਮਸਾਂ ਪੰਜ ਜਾਂ ਛੇ ਮਹੀਨੇ ਹੋਏ ਸੀਗੇ ਗਈ ਨੂੰ, ਉਹ ਅਜੇ ਵੀ ਮੌਤ ਤੇ ਜ਼ਿੰਦਗੀ ਦੀ ਜੰਗ ਲੜ ਰਹੀ ਹੈ। ਨਿਊ ਜਰਸੀ ਦਾ ਇਹ ਮਾਮਲਾ ਪੂਰੀ ਦੁਨੀਆ ਦੇ ਵਿੱਚ ਪੰਜਾਬ ਨੂੰ ਹਾਈਲਾਈਟ ਕਰ ਗਿਆ, ਪਰ ਕੀ ਹਾਲਾਤ ਬਣੇ ਹੋਣਗੇ, ਕਿਉਂ ਸਭ ਕੁਝ ਹੋਇਆ, ਇਹ ਤਾਂ ਸ਼ਾਇਦ ਹੁਣ ਪੁੱਛਗਿੱਛ ਪਤਾ ਲੱਗੇਗਾ। ਮੈਂ ਕੋਸ਼ਿਸ਼ ਕਰ ਰਿਹਾ ਸੀਗਾ ਕਿ ਇਹਦੇ ਪਿੱਛੇ ਪਤਾ ਲੱਗ ਸਕੇ ਵੀ ਕੀ ਸੀਗਾ ਇਹਨਾਂ ਦਾ, ਕਿ ਪਹਿਲਾਂ ਇਹਨਾਂ ਤੋਂ ਕੋਈ ਜੇ ਇੱਕ ਦੂਸਰੇ ਨੂੰ ਜਾਣਦੇ ਸੀਗੇ। ਹਾਲਾਂਕਿ ਗਗਨ ਦੇ ਪਰਿਵਾਰ ਵਾਲੇ ਵੀ ਕਹਿੰਦੇ ਆ ਵੀ ਸਾਨੂੰ ਕੋਈ ਪਤਾ ਨਹੀਂ, ਪਰ ਇਹ ਵੀ ਪਰਿਵਾਰ ਕਹਿੰਦਾ ਸਾਨੂੰ ਕੋਈ ਨਹੀਂ ਪਤਾ, ਕੈਮਰੇ ਦੇ ਉੱਤੇ ਨਹੀਂ ਗੱਲ ਕਰ ਸਕਦੇ, ਪਰ ਇਹਨਾਂ ਨੇ ਜੋ ਆਫ ਕੈਮਰਾ ਗੱਲਾਂ ਕੀਤੀਆਂ ਨੇ ਉਹ ਕਹਿੰਦੇ ਕਿ ਸਾਨੂੰ ਪਤਾ ਨਹੀਂ ਹੈ ਕਿ ਇੱਕ ਦੂਸਰੇ ਨੂੰ ਜਾਣਦੇ ਕਿ ਨਹੀਂ ਜਾਣਦੇ। ਇਹਨਾਂ ਦੇ ਆਂਢ ਗੁਆਂਢ ਦੇ ਲੋਕ ਵੀ ਖੜੇ ਨੇ ਜਿਹੜੇ ਕਹਿੰਦੇ ਆ ਕਿ ਸਾਨੂੰ ਇੱਥੇ ਲੱਗ ਗੌਰਵ ਬਹੁਤ ਚੰਗਾ ਸੀਗਾ, ਪੜ੍ਹਦਾ ਸੀ, ਲਿਖਦਾ ਸੀਗਾ, ਕਦੇ ਕਿਸੇ ਨਾਲ ਵੱਧ ਨਾ ਘੱਟ, ਪਰ ਕਿਉਂ ਹੋਇਆ, ਕਿਸ ਤਰੀਕੇ ਨਾਲ ਹੋਇਆ, ਹੋਇਆ ਜ਼ਰੂਰ ਹੈ। ਕੈਮਰਾਮੈਨ ਰਿੰਕੂ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, jagbani ਦੇ ਲਈ।